ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਕਲਿੱਪ ਸੁਣ ਰਿਹਾ ਸੀ ਔਰ ਉਹ ਕਲਿੱਪ ਸੁਣਾਉਣ ਵਾਲੇ ਨੇ ਭਾਈ ਹਰਨਾਮ ਸਿੰਘ ਜੀ ਧੁੰਮਾ ਸਾਹਿਬ। ਉਹ ਕਥਾ ਕਰਦੇ ਹੋਏ ਕੀਰਤਨ ਸੋਹਿਲੇ ਦੀ ਬਾਣੀ ਦਾ ਜ਼ਿਕਰ ਕਰਦੇ ਨੇ। ਪਹਿਲੀ ਗੱਲ ਤੇ ਇਸ ਬਾਣੀ ਦਾ ਨਾਂ ਸੋਹਿਲਾ ਹੈ, ਪਰ ਚਲੋ ਇਹ ਕੋਈ ਬਹੁਤ ਵੱਡਾ ਦੋਸ਼ ਨਹੀਂ ਹੈ ਵੀ ਇਹਨੂੰ ਕੀਰਤਨ ਸੋਹਿਲਾ ਕਿਉਂ ਕਹਿੰਦੇ ਆ। ਪੁਰਾਤਨ ਸਮੇਂ ਦੇ ਅੰਦਰ ਕੀਰਤਨੀ ਰੂਪ ਦੇ ਅੰਦਰ, ਜੋਟੀਆਂ ਦੇ ਅੰਦਰ ਇਸ ਬਾਣੀ ਨੂੰ ਗਾਉਂਦੇ ਹੋਣਗੇ ਸੁਖਾਸਨ ਦੇ ਸਮੇਂ, ਨਾਂ ਕੀਰਤਨ ਸੋਹਿਲਾ ਪੈ ਗਿਆ। ਚਲੋ ਖੈਰ, ਇਹ ਗੱਲ ਕਿਸੇ ਵਕਤ ਫੇਰ ਸਹੀ। ਭਾਈ ਧੁੰਮਾ ਜੀ ਗੱਲ ਕਰਦੇ ਕਰਦੇ ਗੱਲ ਕਹਿੰਦੇ ਨੇ ਵੀ ਇੱਕ ਅਯਾਲੀ ਸਿੱਖ ਜੰਗਲ ਦੇ ਅੰਦਰ ਭੇਡਾਂ ਚਾਰਦਾ ਸੀ ਔਰ ਉਸ ਵਕਤ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਬਿਰਾਜਮਾਨ ਨੇ, ਵਿਸ਼ਰਾਮ ਕਰ ਰਹੇ ਨੇ, ਕੋਲ ਭਾਈ ਲਹਿਣਾ ਜੀ ਨੇ। ਉਹਨਾਂ ਨੇ ਵੇਖਿਆ ਵੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚੋਂ ਵੀ ਖੂਨ ਵਗਿਆ ਹੈ ਤੇ ਪਿੰਜਣੀਆਂ ਵਿੱਚੋਂ, ਲੱਤਾਂ ਵਿੱਚੋਂ ਵੀ ਖੂਨ ਵਗ ਰਿਹਾ ਹੈ। ਉਹਨਾਂ ਨੇ ਪੁੱਛਿਆ ਵੀ ਬਾਬਾ, ਇਹ ਕੀ ਹੋਇਆ? ਤੇਰੇ ਪੈਰਾਂ ਵਿੱਚੋਂ ਵੀ ਖੂਨ ਤੇ ਤੇਰੀਆਂ ਲੱਤਾਂ ਵਿੱਚੋਂ ਵੀ ਖੂਨ, ਕੱਪੜੇ ਵੀ ਫਟਦੇ ਜਾ ਰਹੇ ਨੇ, ਕਾਰਨ? ਤੇ ਪਾਤਸ਼ਾਹ ਮੁਸਕਰਾਉਂਦੇ ਹੋਏ ਕਹਿਣ ਲੱਗੇ ਵੀ ਇੱਕ ਅਯਾਲੀ ਸਿੱਖ ਜੰਗਲ ਦੇ ਅੰਦਰ ਭੇਡਾਂ ਚਾਰਦਾ, ਉਹਦੇ ਪੈਰਾਂ ਵਿੱਚ ਤੇ ਪਿੰਜਣੀਆਂ ਵਿੱਚ ਕੰਡੇ ਵੱਜਦੇ ਨੇ, ਜ਼ਖਮ ਹੁੰਦੇ ਨੇ, ਉਹ ਮੈਂ ਸਾਰਾ ਭਾਰ ਆਪਣੇ ਉੱਤੇ ਲੈ ਲੈਨਾ ਤਾਂ ਕਿ ਉਹ ਸਹੀ ਢੰਗ ਦੇ ਨਾਲ ਬਾਣੀ ਪੜ੍ਹ ਸਕੇ। ਉਹ ਗਲਤੀ ਕਰ ਰਿਹਾ, ਦਿਨ ਦੇ ਵਕਤ ਕੀਰਤਨ ਸੋਹਿਲੇ ਦਾ ਪਾਠ ਕਰ ਰਿਹਾ ਹੈ, ਕਰਨਾ ਨਹੀਂ ਚਾਹੀਦਾ। ਧੁੰਮਾ ਜੀ ਕਹਿੰਦੇ ਨੇ, ਰਾਤ ਨੂੰ ਮੰਜੇ ਤੇ ਪੈਣ ਲੱਗਿਆਂ ਉਹ ਪਾਠ ਕਰਨਾ ਚਾਹੀਦਾ ਹੈ, ਉਹ ਦਿਨ ਦੇ ਵਕਤ ਕਰ ਰਿਹਾ ਹੈ ਤੇ ਉਹਨੂੰ ਮਿਲਣ ਵਾਲਾ ਦੁੱਖ ਗੁਰੂ ਨਾਨਕ ਸਾਹਿਬ ਆਪਣੇ ਤੇ ਲੈ ਰਹੇ ਨੇ। ਇਹ ਗੱਲ ਸਾਡੇ ਮੁਖੀ, ਦਮਦਮੀ ਟਕਸਾਲ ਦੇ ਮੁਖੀ ਭਾਈ ਹਰਨਾਮ ਸਿੰਘ ਜੀ ਧੁੰਮਾ ਕਹਿ ਰਹੇ ਨੇ। ਮੈਂ ਛੋਟੀ ਜਿਹੀ ਗੱਲ ਕਰਨੀ ਚਾਹੁੰਦਾ, ਉਹ ਇਹ ਹੈ ਕਿ ਨੰਬਰ 1 ਦੇ ਉੱਤੇ ਉਸ ਵਕਤ ਕੀਰਤਨ ਸੋਹਿਲਾ ਇਹ ਬਾਣੀ ਅਜੇ ਮੁਕੰਮਲ ਹੋਈ ਨਹੀਂ ਸੀ ਜਦੋਂ ਦਾ ਉਹ ਜ਼ਿਕਰ ਕਰ ਰਹੇ ਨੇ, ਕਿਉਂਕਿ ਉਹ ਗੱਲ ਕਰ ਰਹੇ ਨੇ ਜਦੋਂ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਨੇ ਔਰ ਇਸ ਪੰਜ ਤੱਤਾਂ ਵਾਲੇ ਸਰੀਰ ਦੇ ਅੰਦਰ ਸੁਭਾਏਮਾਨ ਨੇ। ਉਦੋਂ ਇਸ ਬਾਣੀ ਦੇ ਅੰਦਰ ਤਿੰਨ ਸ਼ਬਦ ਤੇ ਹੋ ਸਕਦੇ ਨੇ, ਪਰ ਅਖੀਰਲੇ ਦੋ ਸ਼ਬਦ ਮੌਜੂਦ ਨਹੀਂ ਸਨ। ਅਗਰ ਉਹ ਮੌਜੂਦ ਨਹੀਂ ਸਨ ਤੇ ਜਿਹੜਾ ਰੂਪ ਸੋਹਿਲੇ ਦੀ ਬਾਣੀ ਦਾ ਅੱਜ ਮਿਲਦਾ ਹੈ, it means ਵੀ ਇਹ ਮੁਕੰਮਲ ਸੋਹਿਲੇ ਦੀ ਬਾਣੀ ਉਸ ਵਕਤ ਨਹੀਂ ਸੀ। ਵੰਨਗੀ ਮਾਤਰ ਮੈਂ ਪੰਜਾਂ ਸ਼ਬਦਾਂ ਦੀ ਇੱਕ ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖ ਦੇਣਾ। ਜਿਹੜਾ ਸੋਹਿਲਾ ਸਾਹਿਬ ਦੀ ਬਾਣੀ ਦੇ ਅੰਦਰ ਸਭ ਤੋਂ ਪਹਿਲਾ ਸ਼ਬਦ ਆਉਂਦਾ ਹੈ ਨਾ, ਉਹ ਆਉਂਦਾ ਹੈ ਰਾਗ ਗਉੜੀ ਦੀਪਕੀ ਮਹਿਲਾ ਪਹਿਲਾ।
ਜੈ ਘਰ ਕੀਰਤ ਆਖੀਐ ਕਰਤੇ ਕਾ ਹੋਇ ਵਿਚਾਰੋ, ਤਿਤ ਘਰ ਗਾਵੋ ਸੋਹਿਲਾ ਸਿਵਰੋ ਸਿਰਜਣਹਾਰੋ। ਇਹ ਹੈ ਨੰਬਰ 1 ਵਾਲਾ ਸ਼ਬਦ। ਜਿਹੜਾ ਨੰਬਰ 2 ਵਾਲਾ ਸ਼ਬਦ ਹੈ, ਉਹ ਹੈ ਰਾਗ ਆਸਾ ਮਹਿਲਾ ਪਹਿਲਾ, ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਜਿਹੜਾ ਨੰਬਰ 3 ਦੇ ਉੱਤੇ ਸ਼ਬਦ ਆਉਂਦਾ ਹੈ, ਉਹ ਆਉਂਦਾ ਹੈ ਰਾਗ ਧਨਾਸਰੀ ਮਹਿਲਾ ਪਹਿਲਾ। ਗਗਨ ਮਹਿ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁੱਲੰਤ ਜੋਤੀ। ਇਹ ਤਿੰਨੇ ਸ਼ਬਦ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਉਚਾਰਨ ਕੀਤੇ ਨੇ ਅੱਡ ਅੱਡ ਤਿੰਨ ਰਾਗਾਂ ਵਿੱਚ, ਗੌੜੀ ਵਿੱਚ, ਆਸਾ ਵਿੱਚ, ਧਨਾਸਰੀ ਵਿੱਚ। ਹੁਣ ਜਿਹੜਾ ਨੰਬਰ 4 ਦਾ ਸ਼ਬਦ ਹੈ, ਉਹ ਫਿਰ ਗੌੜੀ ਰਾਗ ਦੇ ਅੰਦਰ ਸ਼ਬਦ ਹੈ, ਪਰ ਉਚਾਰਨ ਕੀਤਾ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ। ਉਹ ਸ਼ਬਦ ਹੈ ਵੀ ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਜਿਹੜਾ ਨੰਬਰ 5 ਵਾਲਾ ਸ਼ਬਦ ਹੈ, ਉਹ ਆਉਂਦਾ ਹੈ ਰਾਗ ਗੌੜੀ ਪੂਰਬੀ ਮਹਿਲਾ ਪੰਜਵਾਂ। ਕਰੋ ਬਿਨੰਤੀ ਸੁਨੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਇਹ ਪੰਜ ਸ਼ਬਦ ਨੇ। ਉਦੋਂ ਤਿੰਨ ਸ਼ਬਦ ਸਨ, ਇਹਦਾ ਮਤਲਬ ਸੋਹਿਲੇ ਦੀ ਬਾਣੀ ਉਦੋਂ ਮੁਕੰਮਲ ਨਹੀਂ ਸੀ। ਧੁੰਮਾ ਸਾਹਿਬ ਨੇ ਕਿਧਰੋਂ ਪੜ੍ਹੀ ਹੋਵੇਗੀ, ਕਿਤੋਂ ਸੁਣੀ ਹੋਵੇਗੀ, ਪਰ ਉਹ ਜਿਉਂ ਦੀ ਤਿਉਂ ਚੁੱਕ ਕੇ ਅੱਗੇ ਰੱਖ ਦਿੱਤੀ। ਨੰਬਰ 2 ਦੇ ਉੱਤੇ ਜਿਹੜੀ gurbani ਹੈ ਨਾ, gurbani ਸਾਡੀ ਸੋਚ ਦੇ ਉੱਤੇ, ਸੁਭਾਅ ਦੇ ਉੱਤੇ, ਮਨ ਦੇ ਉੱਤੇ ਕੰਮ ਜ਼ਿਆਦਾ ਕਰਦੀ। ਜਾਗ ਰੇ ਮਨ ਜਾਗਣ ਹਾਰੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਤੋ ਖੈਰ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਬਾਣੀ ਮਨ ਨੂੰ ਸੰਬੋਧਨ ਕਰਕੇ ਜ਼ਿਆਦਾ ਉਚਾਰਨ ਕੀਤੀ, ਜਿੱਥੇ ਵੇਖੋ ਮਨ ਨੂੰ ਸਮਝਾਇਆ, ਮਨ ਨੂੰ ਸੰਬੋਧਨ ਕੀਤਾ। ਤਨ ਦੀ ਗੱਲ gurbani ਦੇ ਅੰਦਰ ਬਹੁਤ ਘੱਟ ਹੈ, ਮਨ ਦੀ ਗੱਲ ਜ਼ਰੇ ਜ਼ਰੇ ਦੇ ਅੰਦਰ, ਥਾਂ ਥਾਂ ਦੇ ਉੱਤੇ, ਪੰਕਤੀ ਪੰਕਤੀ ਦੇ ਅੰਦਰ ਮਿਲ ਜਾਏਗੀ। ਚਲੋ, ਹੁਣ ਜੇ ਬਾਣੀ ਸੁਭਾਅ ਤੇ ਸੋਚ ਤੇ ਕੰਮ ਕਰਦੀ ਹੈ, ਤੇ ਜਿਹੜੇ ਵਹਿਮ ਨੇ, ਜਿਹੜੇ ਭਰਮ ਨੇ, ਜਿਹੜੇ ਅੰਦਰ ਸਾਡੇ ਜਾਲੇ ਲੱਗੇ ਨੇ, ਉਹ ਕਿੱਥੇ ਲੱਗੇ ਨੇ? ਸੋਚ ਦੇ ਵਿੱਚ ਲੱਗੇ ਨੇ। ਬਾਣੀ ਅੰਦਰ ਦੇ ਕਰਮ ਕਾਂਡ ਨੂੰ ਧੋ ਕੇ ਬਾਹਰ ਕੱਢਦੀ ਹੈ। ਬਾਣੀ ਅੰਦਰ ਦੀ ਸੋਚ ਨੂੰ ਸੁੱਚਿਆਂ ਬਣਾਉਂਦੀ ਹੈ, ਦਰੁਸਤ ਕਰਦੀ ਹੈ। ਅੰਦਰ ਦਾ ਵਹਿਮ, ਅੰਦਰ ਦਾ ਭਰਮ, ਅੰਦਰ ਦਾ ਡਰ, ਫਜ਼ੂਲ ਦਾ ਡਰ ਬਾਣੀ ਬਾਹਰ ਕੱਢ ਦਿੰਦੀ ਹੈ। ਅੰਦਰ ਅਦਬ, ਭੈ ਭਾਵਨੀ ਬਾਣੀ ਦੇ ਨਾਲ ਬਣ ਜਾਂਦਾ ਹੈ। ਜਿਹੜੀ ਬਾਣੀ ਨੇ ਸਾਨੂੰ ਅੰਦਰੋਂ ਧੋਣਾ ਸੀ, ਅਸੀਂ ਉਸੇ ਬਾਣੀ ਨੂੰ ਲੈ ਕੇ ਵਹਿਮ ਬਣਾ ਦਿੱਤਾ ਵੀ ਇਹ ਬਾਣੀ ਇਸ ਵਕਤ ਪੜ੍ਹਨੀ ਹੈ, ਇਸ ਵਕਤ ਨਹੀਂ ਪੜ੍ਹਨੀ।
ਐਸ ਜਗ੍ਹਾ ਤੇ ਪੜ੍ਹਨੀ ਹੈ ਤੇ ਐਸ ਜਗ੍ਹਾ ਤੇ ਨਹੀਂ ਪੜ੍ਹਨੀ। ਬਈ ਜੇ ਤੁਸੀਂ ਕੋਈ ਕੰਮ ਇਦਾਂ ਦਾ ਕਰ ਰਹੇ ਹੋ, ਤੁਹਾਡੇ ਚੇਤੇ ਵਿੱਚ ਸੋਹਿਲੇ ਦਾ ਕੋਈ ਸ਼ਬਦ ਆ ਜਾਂਦਾ ਹੈ ਤੇ ਤੁਹਾਨੂੰ 100 ਵਾਰੀ ਸੋਚਣਾ ਪਏਗਾ ਵੀ ਮੇਰੇ ਪੜ੍ਹਨ ਕਰਕੇ ਮੇਰਾ ਗੁਰੂ ਕਿਧਰੇ ਲਹੂ ਲੁਹਾਨ ਨਾ ਹੋ ਜਾਏ, ਸੋਚਣਾ ਪਏਗਾ ਨਾ। ਤੇ ਫਿਰ ਵਹਿਮ ਨਾ ਹੋਇਆ ਤੇ ਹੋਰ ਕੀ ਹੋਇਆ? ਬਾਣੀ ਤੇ ਵਹਿਮ ਵਿੱਚੋਂ ਕੱਢਦੀ ਏ। ਸਾਰੇ ਵਹਿਮ gurbani ਨੇ ਤੋੜੇ ਨੇ, ਪਰ ਅਸੀਂ ਕੀ ਕਰ ਰਹੇ ਹਾਂ ਪਤਾ ਨਹੀਂ, ਉਹ ਸਾਡੀ ਅਣਜਾਣਤਾ ਹੈ, ਸਾਡਾ ਭੁਲੇਖਾ ਹੈ ਜਾਂ ਸਾਡਾ ਸ਼ਾਤਰਪੁਣਾ ਹੈ। ਅਸੀਂ ਉਸੇ ਬਾਣੀ ਨੂੰ ਬੇਸ ਬਣਾ ਲੈਂਦੇ ਹਾਂ ਤੇ ਉਸੇ ਬਾਣੀ ਦੇ ਜ਼ਰੀਏ ਵਹਿਮ ਪਾਉਣ ਦਾ ਯਤਨ ਕਰਨੇ ਹਾਂ। ਬਾਣੀ ਨੂੰ ਜਦੋਂ ਮਰਜ਼ੀ ਪੜ੍ਹਿਆ ਜਾ ਸਕਦਾ ਹੈ, ਜਿਸ ਵਕਤ ਮਰਜ਼ੀ ਪੜ੍ਹਿਆ ਜਾ ਸਕਦਾ ਹੈ। ਤੁਹਾਡੇ ਕੰਠ ਵਿੱਚ ਬਾਣੀ, ਜਿੱਥੇ ਮਰਜ਼ੀ ਗੁਣਗੁਣਾਉਣੀ ਸ਼ੁਰੂ ਕਰ ਦਿਓ, ਕੰਮ ਕਰਦੇ ਕਰਦੇ ਗੁਣਗੁਣਾ ਸਕਦੇ ਹੋ। ਹਾਂ, ਇੱਕ ਗੱਲ ਅਕਸਰ ਮੈਂ ਹੋਰ ਵੀ ਕਈ ਬੁਲਾਰਿਆਂ ਦੇ ਮੂੰਹੋਂ ਸੁਣੀ ਵੀ ਜਦੋਂ ਕੋਈ ਕੀਰਤਨ ਸੋਹਿਲੇ ਦਾ ਪਾਠ ਕਰ ਲੈਂਦਾ ਹੈ ਨਾ, ਤੇ ਉਹਦੇ ਚਾਰ ਚੁਫੇਰੇ ਇੱਕ ਲੋਹੇ ਦਾ ਕੋਟ ਬਣ ਜਾਂਦਾ ਹੈ। ਕੋਟ ਕਹਿੰਦੇ ਨੇ ਕਿਲੇ ਨੂੰ। ਫਿਰ ਉਹ ਨਾ ਠੱਗਿਆ ਜਾਂਦਾ ਹੈ, ਨਾ ਲੁੱਟਿਆ ਜਾਂਦਾ ਹੈ, ਨਾ ਮਾਰਿਆ ਜਾਂਦਾ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਇਦਾਂ ਦੀਆਂ ਕਹਾਣੀਆਂ ਵੀ ਕਈ ਬਣਾਈਆਂ ਤੇ ਜੋੜੀਆਂ ਨੇ, ਉਹ ਭਾਵੇਂ ਗੁਰੂ ਪਾਤਸ਼ਾਹਾਂ ਦੇ ਨਾਮ ਦੇ ਨਾਲ ਹੀ ਜੋੜੀਆਂ ਨੇ। ਪਰ ਮੈਂ ਇਹ ਕਹਿਣਾ ਵੀ ਤਨ ਦਾ ਕੋਟ ਨਹੀਂ, ਅਗਰ gurbani ਨੂੰ ਪੜ੍ਹਦੇ ਹੋ, gurbani ਨੂੰ ਵਿਚਾਰਦੇ ਹੋ, gurbani ਨੂੰ ਅਮਲੀ ਰੂਪ ਵਿੱਚ ਲਿਆਉਂਦੇ ਹੋ, ਆਪਣੇ ਤੇ ਲਾਗੂ ਕਰਦੇ ਹੋ, ਤੇ ਤਨ ਦਾ ਕੋਟ ਨਹੀਂ ਬਣਦਾ। ਜਿਨ੍ਹਾਂ ਨੇ ਕੀਰਤਨ ਸੋਹਿਲਾ ਕੀਤਾ ਜਾਂ ਰੋਜ਼ ਬਾਣੀ ਪੜ੍ਹਦੇ ਨੇ, ਉਹ ਵੀ ਠੱਗੇ ਜਾਂਦੇ ਨੇ, ਮਾਰੇ ਜਾਂਦੇ ਨੇ, ਲੁੱਟੇ ਜਾਂਦੇ ਨੇ, ਸਭ ਕੁਝ ਉਹਨਾਂ ਦੇ ਨਾਲ ਹੁੰਦਾ ਹੈ। ਕਿਹੜਾ ਕੰਮ ਹੈ ਜਿਹੜਾ ਉਹਨਾਂ ਨਾਲ ਨਹੀਂ ਹੁੰਦਾ? ਹਾਂ, ਜਿਨ੍ਹਾਂ ਦੇ ਮਨ ਦੇ ਚਾਰ ਚੁਫੇਰੇ ਬਾਣੀ ਦਾ ਅਸਰ ਹੈ, ਮਨ ਦੇ ਉੱਤੇ ਪ੍ਰਭਾਵ ਹੈ, ਸੋਚ ਦੇ ਉੱਤੇ ਪ੍ਰਭਾਵ ਹੈ, ਮਨ ਦੇ ਚੌਗਿਰਦੇ ਦੇ ਅੰਦਰ gurbani ਦਾ ਪਹਿਰਾ ਹੈ, ਸ਼ਬਦ ਦਾ ਪਹਿਰਾ ਹੈ, ਜਿਹਨੂੰ ਹਜ਼ੂਰ ਕਹਿੰਦੇ ਨੇ ਚੌਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਪਾਈ। ਇਹ ਦਾਅਵਾ ਕੀਤਾ ਜਾ ਸਕਦਾ ਹੈ ਵੀ ਐਸੇ ਮਨ ਵਾਲਾ ਬੰਦਾ ਨਾ ਲੁੱਟਿਆ ਜਾਂਦਾ ਹੈ, ਨਾ ਠੱਗਿਆ ਜਾਂਦਾ ਹੈ, ਨਾ ਮਰਦਾ ਹੈ। ਮਰਦਾ ਸਰੀਰ ਕਰਕੇ ਗੱਲ ਨਹੀਂ ਮੈਂ ਕਰ ਰਿਹਾ, ਵਿਕਾਰਾਂ ਹੱਥੋਂ ਕਦੀ ਨਹੀਂ ਮਰਿਆ, ਲੋਭ ਹੱਥੋਂ ਨਹੀਂ ਮਰਿਆ, ਕਾਮ ਹੱਥੋਂ ਨਹੀਂ ਮਰਿਆ, ਵਿਕਾਰਾਂ ਹੱਥੋਂ ਨਹੀਂ ਮਰਿਆ, ਤੇ ਨਾ ਇਹਨਾਂ ਦੇ ਹੱਥੋਂ ਕਦੀ ਠੱਗਿਆ ਜਾਂਦਾ ਹੈ। ਇਹਨਾਂ ਦਾ ਦੁਸ਼ਪ੍ਰਭਾਵ, ਵਿਕਾਰਾਂ ਦਾ ਦੁਸ਼ਪ੍ਰਭਾਵ ਮਨ ਦੇ ਉੱਤੇ ਨਹੀਂ ਪੈਂਦਾ। ਬਾਣੀ ਨੂੰ ਕਿਸੇ ਵੀ ਸਮੇਂ ਪੜ੍ਹਿਆ ਜਾ ਸਕਦਾ ਹੈ। ਬਾਣੀ ਪੜ੍ਹਨ ਵਾਸਤੇ ਕੋਈ ਸਮਾਂ, ਦਿਨ, ਮਹੂਰਤ, ਕੋਈ ਸੋਚਣ ਵਿਚਾਰਨ ਦੀ ਲੋੜ ਨਹੀਂ ਹੈ। ਯਾਰ, ਉਹ gurbani ਤੇ ਵਹਿਮ ਕੱਢਦੀ, ਅਸੀਂ gurbani ਨੂੰ ਲੈ ਕੇ ਵਹਿਮ ਪਾਈ ਜਾ ਰਹੇ ਹਾਂ। ਕੀ ਕਰੋਗੇ ਇਹਨਾਂ ਪੰਕਤੀਆਂ ਦਾ? ਮਾਹਾ, ਮਾਹਾ ਮੈਨੇ ਮਹੀਨਾ, ਦਿਵਸ, ਦਿਵਸ ਮੈਨੇ ਦਿਨ, ਮੂਰਤ, ਜਿਹਨੂੰ ਆਪਾਂ ਕਹਿੰਦੇ ਆ ਮੂਰਤ ਚੰਗਾ ਤੇ ਆ ਮਾੜਾ। ਮਾਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸਦਾਨ ਕਿਰਪਾ ਕਰੋ ਹਰੇ। ਕੀ ਕਰੋਗੇ?
Gurbani ਤੇ ਐਲਾਨੀਆ ਕਹਿ ਰਹੀ ਹੈ ਕਿ ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਹੁਣ ਕੀ ਕਰੋਗੇ ਨਾ? ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰਬ੍ਰਹਮ ਫਿੱਟ ਭਲੇਰੀ ਰੁੱਤ। ਰੁੱਤ ਹੋਵੇ ਭਲੀ, ਰੁੱਤ ਹੋਵੇ ਬਸੰਤ ਦੀ, ਰੱਬ ਚੇਤੇ ਵਿੱਚ ਨਾ ਆਵੇ ਤੇ ਪਾਤਸ਼ਾਹ ਕਹਿੰਦੇ ਨੇ ਉਹ ਰੁੱਤ ਵੀ ਭਲੀ ਨਹੀਂ। ਤੋ ਬਾਣੀ ਨੂੰ ਪੜ੍ਹੋ, ਅਪਲਾਈ ਕਰੋ, ਸਮਝੋ, ਵਿਚਾਰੋ, ਕਿਸੇ ਵਹਿਮ ਵਿੱਚ ਨਹੀਂ ਪੈਣਾ। ਨਾ ਤੁਹਾਡੇ ਕਰਕੇ ਗੁਰੂ ਕਦੇ ਜ਼ਖਮੀ ਹੋਇਆ ਹੈ, ਨਾ ਹੋਣਾ ਹੈ। ਕਿਉਂ? ਕਿਉਂਕਿ ਇਹ ਮੁੱਦਾ ਹੀ ਹੋਰ ਹੈ। ਇਹ ਮਨ ਘੜੰਤ ਕਹਾਣੀਆਂ ਨੇ ਜਿਹੜੀਆਂ ਲੋਕਾਂ ਦੇ ਮਨਾਂ ਵਿੱਚੋਂ ਵਹਿਮ ਬਣਿਆ ਸੀ, ਉਹਨੂੰ ਕੱਢਣਾ ਸੀ, ਅਸੀਂ ਉਸ ਵਹਿਮ ਨੂੰ ਹੋਰ ਪੱਕਿਆਂ ਕਰੀ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ